ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤਿੰਨ ਜਾਨਵਰ ਵਿਖਾਉਣੇ ਆ। ਇੱਕ ਤਾਜੀ ਸੂਈ ਸਵਾਈ ਵਹਿੜ ਆ, ਮਗਰ ਵੱਛੀ ਆ ਬਹੁਤ ਚੰਗੀ, ਆਪਦੀ ਮਾਂ ਨਾਲੋਂ ਵੀ ਚੰਗੀ ਵੱਛੀ ਹੈ। ਜੇ ਵਧੀਆ ਸੇਵਾ ਕਰ ਲਓਗੇ, ਡੇਢ ਦੋ ਮਹੀਨੇ ਦਾ ਦੁੱਧ ਛੱਡ ਲਓਗੇ, ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਇੱਕ ਗੱਭਣ ਤਿਆਰ, ਪਰਲੀ ਤੋਕੜ ਗੱਭਣ ਚੈੱਕ ਪਾਸ ਹੈ। ਜੇ ਕੋਈ ਤੋਕੜ ਗੱਭਣ ਲੈਣ ਦਾ ਚਾਹਵਾਨ ਆ ਤਾਂ ਵੀ ਆ ਜਾਓ, ਵਹਿੜ ਵੱਡੀ ਆ, ਵਧੀਆ ਰੁੱਤ 'ਚ ਸੂਣਾ ਸਿਆਲਾਂ 'ਚ ਜਾ ਕੇ ਇਹਨੇ, ਨਾਲੇ ਗਰਮੀਆਂ ਗਰਮੀ ਦੁੱਧ ਪਿਆਈ ਜਾਊ ਤੇ ਜਦੋਂ ਇਹਨੇ ਸੂਣਾ ਪੂਰੀ ਤੇਜ਼ੀ ਹੋਣੀ ਆ ਪਸ਼ੂਆਂ ਦੀ, ਦੁੱਗਣੇ ਪੈਸੇ ਕਰਨ ਵਾਲੀ ਵਹਿੜ ਆ। ਗੱਲਾਂ ਬਾਤਾਂ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਜੀ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦਾ
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਇਹ ਤੋਂ ਹੀ ਸ਼ੁਰੂ ਕਰ ਲਾ।
ਇਹ ਬਾਈ ਸੁਬਾਹ ਸੂਈ ਹੋਊਗੀ ਤਿੰਨ ਕੁ ਵਜੇ, ਜੇਰ ਇਹਦੀ ਪੈ ਗਈ ਹੈ, ਜੇਰ ਹੋ ਪਈ ਆਪਾਂ ਦਿਖਾ ਦਿੰਦੇ ਆ।
ਹੂੰ ਉਹ ਸਾਹਮਣੇ ਬੱਠਲ ਭਰਿਆ ਜੇਰ ਦਾ
ਤੇ ਮਗਰ ਇਹ ਵੱਛੀ ਆ, ਇਹ ਹੁਣ ਵਾਰ ਚੋਈ ਵੀ ਆ, ਇਹ ਤਕਰੀਬਨ ਵੀ ਤਿੰਨ ਕਿਲੋ ਨੂੰ ਚੋਇਆ ਉਹ।
ਬੋਲਾ ਕੱਢਿਆ,
ਅੱਗੇ ਨਹੀਂ ਆਪਾਂ ਕਹਿੰਦੇ ਹੁੰਦੇ ਜੇ ਨਹੀਂ ਚੋਇਆ ਹੁੰਦਾ ਵੀ ਨਹੀਂ ਚੋਇਆ, ਅੱਜ ਚੋਈ ਆ।
ਅੱਜ ਪਹਿਲੀ ਵਾਰੀ ਚੋਈ ਆ
ਅੱਜ ਮਨ ਵੀ ਸੀਗਾ ਵੀ ਸ਼ਾਮ ਨੂੰ ਵੀਡੀਓ ਬਣਾਵਾਂਗੇ, ਤਾਂ ਚੋਦੀ ਸੀਗਾ, ਉਹਨੂੰ ਥੋੜ੍ਹਾ ਕੰਮ ਸੀਗਾ, ਮੈਂ ਬਾਹਰ ਜਾਣਾ ਸੀਗਾ।
ਤਾਂ ਹੀ ਚੋਲੀ। ਹੂੰ
ਤੇ ਅੱਗੇ ਜੇ ਆਪਾਂ ਨਹੀਂ ਚੋਈ ਹੁੰਦੀ, ਆਪਾਂ ਕਹਿੰਦੇ ਨੇ ਨਹੀਂ ਚੋਈ।
ਸਹੀ ਆ। ਕਿੰਨਾ ਕੁ ਦੁੱਧ ਦੇ ਦੂ?
ਬਈ ਆਪਾਂ ਤਾਂ ਸੋਲਾਂ ਕਿਲੋ ਪੰਦਰਾਂ ਸੋਲਾਂ ਕਿਲੋ ਮੰਨ ਕੇ ਲਈ ਆ, ਲੇਵਾ ਵੇਖ ਕੇ ਤਾਂ ਭਾਵੇਂ ਅਠਾਰਾਂ ਉੱਨੀ ਕਹਿ ਦਈਏ।
ਸਹੀ ਆ,
ਹਾਂ, ਇੱਕ ਚੀਜ਼ ਹੋਰ ਆ, ਜੇ ਕਿਸੇ ਨੂੰ ਨਹੀਂ ਯਕੀਨ ਬੰਦਾ WhatsApp ਤੇ ਮੈਸੇਜ ਕਰ ਦੇ, ਉਹਨੂੰ ਵੀਡੀਓ ਮਿਲ ਜੂਗੀ ਬਿਨਾਂ ਚੋਈ ਦੀ।
ਠੀਕ ਆ। ਦੋਸਤੋ, ਤਾਜੀ ਸੂਈ ਸਵਾਈ ਆ, ਸੁਬਾਹ ਸੂਈ ਆ। ਪਹਿਲਾਂ ਤਾਂ ਵੀਡੀਓ ਬਣਾਉਣ ਦਾ ਸੀ ਪਲਾਨ ਸ਼ਾਮ ਦਾ, ਵੀਰ ਦਾ ਵੀਰ ਨੂੰ ਥੋੜਾ ਜਿਹਾ ਕੰਮ ਸੀਗਾ ਤੇ ਪਰ ਮੇਥੋਂ ਸ਼ਾਮ ਨੂੰ ਆਇਆ ਨਹੀਂ ਜਾਣਾ ਸੀਗਾ, ਪਰ ਮੈਂ ਕਿਹਾ ਬਾਈ ਪਹਿਲਾਂ ਹੀ ਵੀਡੀਓ ਬਣੂਗੀ, ਪਰ ਬਾਈ ਨੇ ਚਵਾਈ ਕਰ ਲਈ ਸੀ। ਤਿੰਨ ਕਿਲੋ ਬੌਲੀ ਕੱਢੀ ਆ। ਅੱਗੇ ਬਾਈ ਕਹਿੰਦਾ ਹੁੰਦਾ ਆਪਾਂ ਨਹੀਂ ਚੋਇਆ, ਧਾਰਾਂ ਹੀ ਮਾਰੀਆਂ, ਪਰ ਅੱਜ ਬੌਲੀ ਕੱਢੀ ਹੈ ਕਿਉਂਕਿ ਵੀਡੀਓ ਬਣਾ ਰਹੇ ਆ ਬਾਰਾਂ ਵਜੇ। ਸੂਈ ਵੀ ਆ ਸੁਬਾਹ ਦੀ ਤੇ ਚਵਾਈ ਇਹਦੀ ਹੋਈ ਵੀ ਆ, ਤਾਜੀ ਸੂਈ ਆ। ਜਦੋਂ ਬੌਲਾ ਕੱਢਿਆ ਨਹੀਂ ਸੀ ਉਹਦੀ ਵੀਡੀਓ ਹੈਗੀ ਆ, ਬਣਾਈ ਵੀ ਆ, ਜੇ ਕਿਸੇ ਨੇ ਵੇਖਣੀ ਹੈ ਤਾਂ ਉਹ ਬਾਈ ਕਹਿੰਦਾ ਸੈਂਡ ਕਰ ਦੂੰਗਾ ਮੈਂ। ਸੋਲਾਂ ਪਿਆ ਜੇ, ਪੰਦਰਾਂ ਪਿਆ ਜੇ, ਬਾਈ ਕਹਿੰਦਾ ਇੱਥੇ ਦੁੱਧ ਪਿਆ ਜੂ। ਲੇਵੇ ਦੇ ਹਿਸਾਬ ਨਾਲ ਤਾਂ ਬਾਈ ਕਹਿੰਦਾ ਅਠਾਰਾਂ ਕਿਲੋ ਕਹਿ ਦਈਏ, ਕੀ ਲੋੜ ਆ ਝੂਠ ਮਾਰਨ ਦੀ। ਪਰ ਵਧੀਆ ਗੱਲ ਏ, ਵੀਰ ਜਾਇਜ਼ ਜਿਹਾ ਹੀ ਦੁੱਧ ਦੱਸਦਾ ਹੁੰਦਾ ਜਿੰਨਾ ਕੁ ਜਾਨਵਰ ਨੇ ਦੇ ਦੇਣਾ। ਕਈ ਤਾਂ ਵੀਹ ਵੀਹ ਪੱਚੀ ਪੱਚੀ ਕਿਲੋ ਵੀ ਕਹਿ ਦਿੰਦੇ ਆ।
ਜਦੋਂ ਬਿਨਾਂ ਚੋਈ ਸੀਗੀ ਉਹ ਹਿਸਾਬ ਨਾਲ ਲੇਵਾ ਇੱਕ ਤਾਂ ਭਾਵੇਂ ਵੀਹ ਕਿਲੋ ਕਹਿੰਦੇ ਵੀਡੀਓ 'ਚ, ਤਾਂ ਵੀ ਯਕੀਨ ਮੰਨਣਾ ਸੀ ਕਿਸੇ ਨੇ।
ਠੀਕ ਆ, ਹੂੰ ਸਹੀ ਆ, ਕਿਉਂਕਿ ਤਿੰਨ ਕਿਲੋ ਬੌਲੀ ਨਿਕਲ ਗਈ ਹੈ, ਕਿੱਥੇ ਤੂੰ ਦੁੱਗਣਾ ਇਹ ਲੇਵਾ ਹੋਣਾ ਸੀਗਾ, ਕਿੱਥੇ ਹੁਣ ਬੌਲੀ ਕੱਢੀ ਹੈ। ਚਲੋ ਬੌਲੀ ਤਾਂ ਚੋਣੀ ਸੀਗੀ, ਹੱਥ ਨੇ ਫੇਰ ਵੀ ਚਵਾਈ ਹੋਣੀ ਆ, ਹੱਥ ਨੂੰ ਭਰ ਲੈਣੇ ਆ ਹਵਾਨਾ ਬੌਲੀ ਨਾਲ, ਸ਼ਾਮ ਨੂੰ ਫੇਰ ਚਵਾਈ ਹੋਊਗੀ, ਅਗਲਾ ਆ ਕੇ ਆਪ ਚੋਲੇ ਭਾਵਾਂ। ਆ ਚਵਾਈ ਵੇਖ ਲਓ, ਪੂਰੀ ਮੋਟੀ ਧਾਰ ਆ।
ਚਵਾਈ ਤੋਂ ਤਾਂ ਬਾਈ ਯਾਰ ਕੋਈ ਬੰਦਾ ਬਹਿ ਕੇ ਨਹੀਂ ਔੜਦਾ ਗਾ।
ਠੀਕ ਆ।
ਥਣਾਂ ਤੋਂ ਤਾਂ ਬੰਦਾ ਕੋਈ ਫੇਲ ਕਰਦੇ ਕਿਰਾਇਆ ਵੀ ਦੇ ਦਾਂਗੇ। ਹੁਣ ਇਹਦੀ ਇੰਨੀ ਗਾਰੰਟੀ ਹੁਣ ਆਪਣੇ ਹੱਥੀਂ ਚੋਈ ਵੀ ਆ ਤਾਂ ਆਪਾਂ ਗਾਰੰਟੀ ਦਿੰਦੇ ਆ ਇਹਦੀ।
ਥਣਾਂ ਦੀ ਤਾਂ ਬਾਈ ਕਹਿੰਦਾ ਗਾਰੰਟੀ ਆ। ਹਾਂ, ਸਹੀ ਆ ਦੋਸਤੋ, ਕਿਉਂਕਿ ਬਾਈ ਨੇ ਤਿੰਨ ਕਿਲੋ ਬੌਲੀ ਕੱਢੀ ਆ, ਚਵਾਈ ਚੈੱਕ ਕੀਤੀ ਵੀ ਆ, ਤਾਂ ਬਾਈ ਕਹਿੰਦਾ ਥਣਾਂ ਦੀ ਤਾਂ ਆਪਾਂ ਗਾਰੰਟੀ ਦੇ ਦਿਆਂਗੇ। ਤੇ ਮਗਰ ਬੱਚਾ ਬਾਹਲਾ ਚੰਗਾ, ਕੋਈ ਡੇਢ ਕੁ ਮਹੀਨਾ ਦੁੱਧ ਦੁੱਧ ਵਧੀਆ ਛੱਡ ਲੂਗਾ। ਉਦੋਂ ਬਾਅਦ ਤਾਂ ਚਲੋ ਬੱਚਾ ਪੱਠੇ ਡੱਠੇ ਥੋੜੇ ਘਣੇ ਚੱਕਣ ਲੱਗ ਪੈਂਦਾ, ਫੀਡ ਫੂਡ ਪਾ ਲਏ ਅਗਲਾ, ਕਾਫ ਗਰੋਵਰ ਛੋਟੀ ਬੱਚਿਆਂ ਵਾਲੀ, ਉਨੀ ਛੇਤੀ ਤਿਆਰ ਹੋ ਜਾਣਾ। ਜਿਹੜਾ ਵਧੀਆ ਸੇਵਾ ਕਰਦਾ, ਬਾਈਆਂ ਤੇਈਆਂ ਮਹੀਨਿਆਂ ਦੀਆਂ ਵੱਛੀਆਂ ਸੂ ਪੈਂਦੀਆਂ। ਤੇ ਵੈੜ ਵੀ ਪੂਰੀ ਚੰਗੀ ਆ, ਕ੍ਰੋਸ ਅੰਗ ਹੈ, ਮੱਝਾਂ ਵਰਗਾ ਦੁੱਧ ਹੋਊ, ਲੇਵਾ ਭਾਂਡਾ ਪੂਰਾ ਡਬਲ, ਹੱਥ ਦੀ ਚੁਆਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਵਜਨ ਵਜਨ ਬਹੁਤ ਆ, ਜਾਇਜ਼ ਆ ਪਾ,
ਬਾਕੀ ਨਾ ਪਾਸ ਮੀਨ ਵਹਿੜੇ ਪਾਸ ਮੇ ਥਣ ਬਹੁਤ ਸੋਹਣਾ ਕੱਢਦੀ, ਮੁੱਠੀ ਨਾਲ ਮੋਟਾ।
ਜਾਇਜ਼ ਆ ਪਾ,
ਇਹਦਾ ਮੁੱਲ ਤਾਂ ਯਾਰ ਸੱਠ ਬਾੜ ਕਿੰਨਾ ਕਰ ਲਈਏ ਆਪਾਂ, ਸਤਵੰਜਾ ਹਜ਼ਾਰ ਜੋਗਾ ਦੀ ਛੋੜ ਕਰਾਂਗੇ, ਕੋਈ ਮੁੱਲ ਵਾਲੇ ਪਾਸੇ ਨਾ ਪਵੇ।
ਸਹੀ ਆ। ਮੁੱਲ ਬਾਈ ਕਹਿੰਦਾ ਸੱਠ ਬਾਹਠ ਜਿੰਨਾ ਮਰਜ਼ੀ ਕਰਾ ਲਓ। ਜੇ ਮੁੱਲਾਂ ਵਾਲੇ ਪਾਸੇ ਪੈਣਾ ਘਟਾਉਣੇ ਆ ਤਾਂ ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ। ਜੇ ਲੈਣ ਦੇਣ ਜੇ ਵਾਲਾ ਕੰਮ ਰੱਖਣਾ ਤਾਂ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ, ਛੋੜ ਵਿੱਚੋਂ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਦੋ ਨੰਬਰ ਤੇ ਆ ਜਾ ਬਾਈ।
ਇਹ ਬਈ ਦੂਜਾ ਸੂਆ ਵਹਿੜ ਸੂੰਦੀ ਆ। ਇਹ ਵਹਿੜਾਂ ਦੋਨੇ ਹੀ ਕੰਨੇ ਨਾਲ ਦੰਦ ਹਜੇ ਚੱਕਦੀਆਂ ਵੀ ਪ੍ਰੋਪਰ ਬਰਾਬਰ ਕੀਤੇ ਨਹੀਂ ਹਜੇ, ਜਿਹੜੀ ਦਾ ਇਹਦਾ ਮੂੰਹ ਪੱਟ ਲੈ ਕੋਈ ਇਹਦਾ ਮੂੰਹ ਪੱਟ ਲੈ।
ਹੂੰ, ਠੀਕ ਆ, ਠੀਕ ਆ। ਹੂੰ,
ਇਹ ਤਕਰੀਬਨ ਬਾਈ ਲੈ ਜਾਊਗੀ ਹਫ਼ਤਾ ਹਜੇ
ਕਿੰਨਾ ਕੁ ਦੁੱਧ ਹੋਊ?
ਬਈ ਪੰਦਰਾਂ ਸੋਲਾਂ ਕਿਲੋ ਇਹ ਮੰਨ ਕੇ ਲਈ ਆ, ਗਾਂ ਅਗਲੀ ਕਿਸਮਤ ਆ ਵੱਧ ਵੀ ਦੇ ਸਕਦੀ ਆ ਨਾ, ਤੇ ਆਪਾਂ ਇੰਨਾ ਕੁ ਮੰਨ ਕੇ।
ਹੂੰ, ਕੱਢੀਏ ਬਾਹਰ ਨੂੰ। ਦੋਸਤੋ ਵੇਖੋ, ਜਾਇਜ਼ ਦੁੱਧ ਦੱਸਿਆ ਜਮਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ, ਇੰਨਾ ਕੋਈ ਦੁੱਧ ਬਾਹਲਾ ਨਹੀਂ, ਇਹਨਾਂ ਨੂੰ ਖੁੱਲਾ ਪਿਆ ਦੇਣਾ।
ਬਾਕੀ ਠੰਡੀ ਸੀਲ ਇਹ ਵੀ ਬਹੁਤ ਆ
ਬਾਕੀ ਅੱਗੇ ਤੁਹਾਡੀ ਸੇਵਾ। ਕਈ ਤਾਂ ਗਰਮੀ 'ਚ ਵੀ ਝੂਠ ਵੱਡੇ ਮਾਰਦੇ ਆ, ਪਰ ਸਿਆਲਾਂ ਸੂਲਾਂ 'ਚ ਤਾਂ ਚੱਲ ਜਾਂਦੇ ਹੁੰਦੇ, ਗਰਮੀ 'ਚ ਨਾ ਮਾਰਿਆ ਕਰੋ। ਪਰ ਵੀਰ ਨੇ ਜਾਇਜ਼ ਹੀ ਦੱਸਿਆ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ, ਇੰਨਾ ਦੁੱਧ ਕੋਈ ਬਾਹਲਾ ਨਹੀਂ, ਵਹਿੜਾਂ ਕੱਦ ਵਾਲੀਆਂ।
ਗਰਮੀ ਬਾਹਲੀ ਆ, ਆਪਦੀਆਂ ਵਹਿੜਾਂ ਦੁੱਧ ਘੜੀ ਜਾਂਦੀਆਂ ਘਰੇ ਰੱਖੀਆਂ, ਉਹ ਉੱਪਰ ਬੈਠੀ ਵਹਿੜ ਆ ਵੀ ਰੱਖਿਓ ਵੀ ਦੋ ਕਿਲੋ ਫਰਕ ਪਾ ਗਈ।
ਹਾਂ ਹਾਂ, ਗਰਮੀ ਹੈ ਹੀ ਨਜਾਇਜ਼ ਆ।
ਗਰਮੀ ਬਾਹਲੀ ਆ।
ਇਹ ਤਾਂ ਬੰਦਿਆਂ ਨੂੰ ਗਰਮੀਆਂ ਲੱਗੀ ਜਾਂਦੀਆਂ, ਇਹ ਤਾਂ ਫੇਰ ਜਾਨਵਰ ਨਾਲੇ ਬੰਦੇ ਦਾ ਹਰੇਕ ਦੇ ਘਰੇ ਏਸੀ ਲੱਗੇ ਆ।
ਉਹੀ ਤਾਂ ਹੈ। ਉਹ ਯਾਰ ਇਹਨਾਂ ਨੇ ਕਿਹੜਾ ਬਈ ਬੋਲ ਕੇ ਦੱਸਣਾ।
ਹਾਂ, ਬਲ ਢਿੱਲਾਂ ਪਈਆਂ ਬਹੁਤ ਆ, ਥਣ ਇਹਦੇ ਵੀ ਸੋਹਣੇ ਆ, ਪੰਜ ਸੱਤ ਦਿਨ ਵਧੀਆ ਸੇਵਾ ਕੋਈ ਸੰਭਾਲ ਗੌਰ ਕਰ ਲੈਂਦਾ। ਆਹ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ।
ਮੈਂ ਤਾਂ ਦੋਵੇਂ ਪਾ
ਵਹਿੜਾਂ ਭਾਵੇਂ ਇੱਕ ਨੰਬਰ ਲੈ ਲਓ, ਭਾਵੇਂ ਦੋ ਨੰਬਰ ਲੈ ਲਓ, ਦੋਵੇਂ ਵਹਿੜਾਂ ਛੇ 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 ਦੰਦ ਆ, ਛਿੱਗੀਆਂ ਛਿੱਗੀਆਂ, ਛੇ ਛੇ ਦੰਦ ਛਿੱਗੀਆਂ ਦੋਵੇਂ ਵਹਿੜਾਂ, ਜਿਹੜੀ ਮਰਜ਼ੀ ਲੈ ਲਓ। ਆ ਜੇਰ ਦਾ ਬੱਠਲ ਤੁਹਾਨੂੰ ਦੁਬਾਰਾ ਵਿਖਾ ਦੇਣਾ, ਆ ਵੇਖ ਲਓ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ। ਵਧੀਆ ਗੱਲ, ਇਹਨਾਂ ਨਾਲ ਤਸੱਲੀ ਹੋ ਜਾਂਦੀ ਹੈ। ਜਿਹਨੇ ਪੈਸੇ ਲਾਉਣੇ ਆ ਪਚਵੰਜਾ ਸੱਠ ਹਜ਼ਾਰ ਰੁਪਈਆ ਅਗਲੇ ਦਾ ਹੱਕ ਬਣਦਾ ਵੇਖਣ ਦਾ।
ਤੋ
ਜੇਰ ਦੀ ਤਾਂ ਫੁੱਲ ਗਾਰੰਟੀ ਹੋਊਗੀ ਬਾਈ, ਕਿਸੇ ਦੇ ਘਰੇ ਆ ਕੇ ਜੇਰ ਛੱਡ ਜੇ ਨਾ ਵੈੜ ਤਾਂ ਵੀ ਆਪਣੀ ਆ।
ਸਹੀ ਆ ਦੋਸਤੋ, ਜੇਰ ਤਾਂ ਹੁਣ ਬੱਠਲ ਜੇਰ ਦਾ ਵਿਖਾਤਾ, ਜੇਰ ਤਾਂ ਓਕੇ ਆ ਜਾਵਾਂ। ਲਾਸਟ ਤੇ ਆ ਜਾ,
ਇਹਦਾ ਮੁੱਲ ਵੀ ਬਾਈ ਸੱਠ ਵੜ ਕਿੰਨਾ ਗਾ, ਇਹ ਵੀ ਸਤਵੰਜਾ ਦੀ ਹੋਈ ਦੇਵਾਂਗੇ, ਜਿਹੜੀ ਯਾਰ ਮਰਜ਼ੀ ਲੈ ਜੇ।
ਜੋੜਾ ਜਿਹੜਾ ਮਰਜ਼ੀ ਲੈ ਲੈ।
ਬਸ ਵੇਚਣ ਵਾਲੇ ਪਾਸਿਆਂ ਥੋੜਾ ਜਿਹਾ ਕੰਮ ਆ, ਦਸ ਬਾਰਾਂ ਦਿਨ ਪਸ਼ੂ ਲੈਣੀਆਂ ਨੇ, ਤਾਂ ਕਰਕੇ ਮੁੱਲ ਉਹ ਜਿਹੀ ਕੀਤਾ ਲੈਣ ਦੇਣ ਜਾ।
ਸਹੀ ਆ ਦੋਸਤੋ, ਲੈਣ ਦੇਣ ਵਾਲੀ ਮੁੱਲ ਹੀ ਆ। ਵੀਰ ਨਾਲ ਜਦੋਂ ਫੋਨ ਕਰੋਗੇ, ਚਲੋ ਸੋਸ਼ਲ ਮੀਡੀਆ ਤੇ ਆਪਾਂ ਗੱਲ ਸ਼ੇਅਰ ਨਹੀਂ ਕਰ ਸਕਦੇ, ਜਦੋਂ ਗੱਲ ਕਰੋਗੇ ਵੀਰ ਨੇ ਮਜਬੂਰੀ ਤੁਹਾਨੂੰ ਆਪਦੀ ਦੱਸ ਹੀ ਦੇਣੀ ਆ। ਦਸ ਕੁ ਦਿਨ ਵੀਰ ਨੂੰ ਕੰਮ ਆ ਜ਼ਰੂਰੀ, ਤਾਂ ਕਰਕੇ ਵੀਰ ਕਹਿੰਦਾ ਆਪਾਂ ਮੁੱਲ ਓਨੇ ਕੀ ਕੀਤੇ ਆ। ਭਕਾਈ ਕਰਨੀ ਹੁੰਦੀ, ਵਿਹਲੇ ਹੁੰਦੇ ਤਾਂ ਮੁੱਲ ਪੈਂਹਠ ਪੈਂਹਠ ਕਰ ਲੈਣਾ ਸੀਗਾ, ਅੱਜ ਨਾ ਵਿਕਦੀਆਂ ਕੱਲ੍ਹ ਨੂੰ ਵਿਕ ਜਾਂਦੀਆਂ। ਪਰ ਬਾਈ ਕਹਿੰਦਾ ਲੈਣ ਦੇਣ ਵਾਲੇ ਮੁੱਲ ਹੀ ਕੀਤੇ ਆ, ਜਿਹੜਾ ਮਰਜ਼ੀ ਜੋੜਾ ਲੈ ਲਓ, ਸਤਵੰਜਾ ਸਤਵੰਜਾ ਹਜ਼ਾਰ ਦੀਆਂ ਦੋਵੇਂ ਵਹਿੜਾਂ। ਐ ਤੇ ਆ ਜਾ,
ਇਹ ਬਈ ਸਾਢੇ ਤਿੰਨਾਂ ਤੋਂ ਉੱਪਰ ਹੋਊ ਗੱਭਣ, ਹਾਂ ਚਾਰਾਂ ਦੇ ਨੇੜੇ ਹੀ ਹੋਊਗੀ, ਪੰਜ ਚਾਰ ਦਿਨ ਘੱਟ ਇੱਧਰ ਉੱਧਰ ਹੋਊਗੀ।
ਚੈੱਕ ਪਾਸ। ਹੂੰ
ਦੁੱਧ ਇਸ ਲਈ ਗਿਆਰਾਂ ਕਿਲੋ ਆ, ਦਸ ਕਿਲੋ ਕਹਿ ਕੇ ਦੇਵਾਂਗੇ।
ਕਿੰਨੇ ਦੀ?
ਇਹਦਾ ਮੁੱਲ ਪੰਤਾਲੀ ਆ, ਬਿਆਲੀ ਹਜ਼ਾਰ ਦੀ ਦੇਵਾਂਗੇ।
ਸਾਢੇ ਤਿੰਨਾਂ ਦੀ ਗੱਭਣ ਪਲੱਸ ਹੀ ਹੋਊ, ਸਾਢੇ ਤਿੰਨਾਂ ਤੋਂ ਗਿਆਰਾਂ ਕਿਲੋ ਦੁੱਧ ਹੈ।
ਇਹ ਪੰਜ ਸੱਤ ਦਿਨ ਉੱਤੇ ਹੋਊਗੀ, ਘੱਟ ਨਹੀਂ ਹੁੰਦੀ ਸਾਢੇ ਤਿੰਨਾਂ ਤੋਂ।
ਸਾਢੇ ਤਿੰਨਾਂ ਤੋਂ ਪੰਜ ਸੱਤ ਦਿਨ ਬਾਈ ਕਹਿੰਦਾ ਉੱਤੇ ਗੱਭਣ, ਚੈੱਕ ਪਾਸ ਹੈ, ਦੂਜਾ ਸੂਆ ਵਹਿੜ ਹੈ, ਮੁੱਲ ਪੰਤਾਲੀ ਆ, ਬਿਆਲੀ ਦੀ ਦੇ ਦੇਣੀ ਆ।
ਇਹ ਵੈੜ ਮਸ਼ੀਨ ਤੋਂ ਲੱਗੀ ਆਈ ਆ, ਉੱਥੇ ਤੇਰਾਂ ਕਿਲੋ ਦੁੱਧ ਸੀਗਾ, ਵੀ ਹੱਥੀ ਚਵਾਈ ਦਾ ਥੋੜਾ ਜਿਹਾ ਉੱਪਰ ਜਿਹਾ ਕਰਕੇ ਕਰਕੇ ਵੀ ਹੁਣ ਘੱਟ ਤਾਂ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਮੰਨ ਕੇ ਲੈ।
ਠੀਕ ਆ ਠੀਕ ਆ। ਬਾਈ ਕਹਿੰਦਾ ਜਿੱਥੋਂ ਲਿਆਂਦੀ ਆਪਾਂ ਉਹਨਾਂ ਦੀ ਮਸ਼ੀਨ ਤੇ ਚਵਾਈ ਹੁੰਦੀ ਸੀ, ਪਸ਼ੂ ਵੱਧ ਹੋਣਗੇ, ਚੰਗੇ ਦੁੱਧ ਵਾਲੇ ਹੋਣਗੇ। ਉੱਥੋਂ ਬਾਈ ਕਹਿੰਦਾ ਤੇਰਾਂ ਕਿਲੋ ਚੋ ਕੇ ਲਿਆਇਆ ਮੈਂ, ਹੱਥ ਤੇ ਥੋੜਾ ਜਿਹਾ ਜਾਨਵਰ ਕਰਦਾ ਕਿਉਂਕਿ ਮਸ਼ੀਨ ਛੇ ਦੀ ਖਿੱਚ ਦਿੰਦੀ ਆ। ਤੇ ਬਾਈ ਕਹਿੰਦਾ ਗਿਆਰਾਂ ਕਿਲੋ ਆ ਹੁਣ। ਸਾਢੇ ਤਿੰਨਾਂ ਦੀ ਗੱਭਣ, ਬਿਆਲੀ ਹਜ਼ਾਰ ਦੀ ਦੇ ਦੇਣੀ ਆ। ਨਵਾਂ ਹਾਣ ਵਹਿੜ, ਸਾਢੇ ਤਿੰਨ ਮਹੀਨੇ ਦੁੱਧ ਪਿਆ ਜੂ ਗਰਮੀਓ ਗਰਮੀ, ਤੇ ਵਧੀਆ ਰੁੱਤ 'ਚ ਸੂਣਾ, ਸੇਵਾ ਕਰ ਲਓਗੇ। ਸੱਤਰ ਬਹੱਤਰ ਹਜ਼ਾਰ ਦੀ ਵਹਿੜ ਆ, ਜੇ ਰਾਜੀ ਰੂਜੀ ਕਰਕੇ ਵੇਚੋਗੇ ਪੋਲੇ ਜਿਹੇ ਹੱਥ ਨਾਲ ਵਿਕ ਜਾਣੀ ਆ। ਅੱਜ ਦੀ ਵੀਡੀਓ ਦੇ ਵਿੱਚ ਨਿੱਕੇ ਨਿੱਕੇ ਭਾਅ ਦੀਆਂ ਤਿੰਨ ਵਹਿੜਾਂ, ਜਿਵੇਂ ਹੁਣ ਇੱਕ ਨੰਬਰ ਹੈ, ਗਰਮੀਓ ਗਰਮੀ ਦੁੱਧ ਪੀ ਕੇ ਬੱਚਾ ਵੀ ਵੱਛੀ ਅਗਲਾ ਰੱਖ ਲੇ, ਢਾਈਆਂ ਮਹੀਨਿਆਂ ਦੀ ਤਿੰਨਾਂ ਦੀ ਗੱਭਣ ਚੈੱਕ ਪਾਸ ਕਰਾ ਕੇ ਵੇਚਦਾ, ਪੰਤਾਲੀ ਸੰਤਾਲੀ ਹਜ਼ਾਰ ਦੀ ਵਹਿੜ ਹੈ, ਤੋਕੜ ਗੱਭਣ। ਤੀਹ ਤੀਹ ਹਜ਼ਾਰ ਦੀਆਂ ਤਾਂ ਕੱਲੀਆਂ ਤੋਕੜਾਂ ਵਿਕੀ ਜਾਂਦੀਆਂ, ਅੱਠ ਅੱਠ ਦਸ ਦਸ ਕਿਲੋ ਦੁੱਧ ਵਾਲੀਆਂ। ਤੇ ਭਾਅ ਕਿਹੜਾ ਕੀਤਾ ਅੱਜ? ਸਤਵੰਜਾ ਸਤਵੰਜਾ, ਜਮਾਂ ਜਾਇਜ਼ ਮੁੱਲ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।